ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ ਜਣੇ? ਦੋਸਤੋ, ਸਿਆਣੇ ਕਹਿੰਦੇ ਨੇ ਵੀ ਜਿਹੜਾ ਸਵਰਗ ਤੇ ਨਰਕ ਹੈ ਨਾ, ਉਹ ਧਰਤੀ ਤੇ ਹੀ ਹੈ। ਮਰਨ ਤੋਂ ਬਾਅਦ ਕੋਈ ਵੀ ਸਵਰਗ ਜਾਂ ਨਰਕ ਕਿਤੇ ਉੱਪਰ ਨਹੀਂ ਹੈਗਾ, ਕਿਉਂਕਿ ਜਿਹੜਾ ਇਨਸਾਨ ਹੈ ਨਾ, ਤੋਂ ਉਹ ਆਪਣੇ ਕਰਮਾਂ ਦਾ ਜਿਹੜਾ ਕੀਤੇ ਹੋਏ ਕਰਮ ਉਹਦੇ ਨੇ, ਉਹਨਾਂ ਦਾ ਫਲ ਹੀ ਉਰੇ ਭੋਗਦਾ। ਜੇ ਉਹਨੇ ਚੰਗੇ ਕਰਮ ਕੀਤੇ ਹੋਣਗੇ ਤਾਂ ਇੱਥੋਂ ਚੰਗੀ ਜ਼ਿੰਦਗੀ ਭੋਗ ਕੇ ਜਾਊਗਾ, ਜਾਂ ਜਿਹੜਾ ਉਹਦਾ ਆਉਣ ਵਾਲਾ ਜਨਮ ਹੈ ਉਹ ਸੁਖਾਲਾ ਰਹੂਗਾ। ਮਾੜੇ ਕਰਮ ਕੀਤੇ ਹੋਣਗੇ, ਜਾਂ ਤਾਂ ਉਰੇ ਮਾੜਾ ਭੋਗੂਗਾ ਜਾਂ ਫਿਰ ਅੱਗੇ ਜਾ ਕੇ ਜੋ ਵੀ ਉਹਦੀ ਅਗਲੀ ਜੂਨ ਹੋਊਗੀ, ਉਹਦੇ ਵਿੱਚ ਉਹਨੂੰ ਮਾੜਾ ਸਮਾਂ ਦੇਖਣਾ ਪਏਗਾ। ਪਰ ਇੱਕ ਸਵਾਲ ਜਿਹੜਾ ਹੈ ਨਾ, ਜੇ ਇਨਸਾਨ ਸਾਰਾ ਕੁਝ ਉਰੇ ਹੀ ਭੋਗਦਾ ਆ, ਸਵਰਗ ਜਾਂ ਨਰਕ ਉਹ ਇਸੇ ਜ਼ਿੰਦਗੀ 'ਚ ਦੇਖ ਲੈਂਦਾ, ਤੇ ਫਿਰ ਜਿਹੜਾ ਇਨਸਾਨ ਮਰ ਜਾਂਦਾ, ਉਸ ਇਨਸਾਨ ਨੂੰ ਸਵਰਗਵਾਸੀ ਕਿਉਂ ਕਿਹਾ ਜਾਂਦਾ ਹੈ? ਇਹ ਸਵਾਲ ਜਿਹੜਾ ਨਾ ਮੇਰੇ ਦਿਮਾਗ ਦੇ ਵਿੱਚ ਹਮੇਸ਼ਾ ਟਿਕ ਟਿਕ ਕਰਦਾ ਰਹਿੰਦਾ। ਤੇ ਸਿਆਣੇ ਕਹਿੰਦੇ ਨੇ ਵੀ ਜੀਣਾ ਝੂਠ ਤੇ ਮਰਨਾ ਸੱਚ। ਮਰਨਾ ਤਾਂ ਇੱਕ ਦਿਨ ਇੱਕ ਦਿਨ ਸਾਰਿਆਂ ਨੇ ਹੀ ਹੈ, ਕਿਉਂਕਿ ਇਨਸਾਨੀ ਜਾਮਾ ਜਿਹੜਾ ਆਪਾਂ ਨੂੰ ਬੜੀ ਕਿਸਮਤ ਦੇ ਨਾਲ ਮਿਲਿਆ, ਇਹਨੂੰ ਭੋਗ ਕੇ, ਚੰਗੇ ਕਰਮ ਭੋਗ ਕੇ ਮਰ ਜਾਈਏ ਤਾਂ ਬਹੁਤ ਵਧੀਆ ਗੱਲ ਹੈ। ਚੰਗੇ ਕਰਮਾਂ ਤੋਂ ਮੇਰਾ ਭਾਵ ਹੈ ਕਿ ਰੱਬ ਦਾ ਨਾਮ ਲੈਣਾ, ਪਰਮਾਤਮਾ ਦਾ ਨਾਮ ਜਪਣਾ, ਜਿਹੜਾ ਕਿ ਇਨਸਾਨੀ ਜਿਹੜਾ ਜਾਮਾ ਹੋਣ ਤੇ ਹੀ ਇਨਸਾਨ ਜਿਹੜਾ ਹੈ ਪਰਮਾਤਮਾ ਦਾ ਨਾਮ ਲੈ ਸਕਦਾ। ਇਨਸਾਨਾਂ ਨੂੰ ਹੀ ਇੰਨੀ ਬੁੱਧ ਮੱਤ ਜਿਹੜੀ ਨਾ ਪਰਮਾਤਮਾ ਨੇ ਬਖਸ਼ੀ ਹੈ। ਤੁਹਾਡੀ ਇਹਦੇ ਬਾਰੇ ਕੀ ਰਾਏ ਹੈ, ਕਮੈਂਟਸ ਵਿੱਚ ਜ਼ਰੂਰ ਦੱਸਿਓ।